PUNJAB LIVE ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਪੰਥਕ ਅਕਾਲੀ ਲਹਿਰ ਦੀ ਮਹੀਨਾਵਾਰ ਮੀਟਿੰਗ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਵਿਖੇ ਹੋਈ। ਮੀਟਿੰਗ ਦੌਰਾਨ ਪੰਥਕ ਅਕਾਲੀ ਲਹਿਰ ਦੇ ਸਰਗਰਮ ਅਹੁਦੇਦਾਰਾਂ ਨੇ ਸ਼ਮੂਲੀਅਤ ਕਰਕੇ ਆਪ ਆਪਣੇ ਵਿਚਾਰ ਪੇਸ਼ ਕੀਤੇ। ਮੀਟਿੰਗ ਦੌਰਾਨ ਪੰਥਕ ਅਕਾਲੀ ਲਹਿਰ ਦੇ ਜ਼ਿਲ੍ਹਾ ਪ੍ਰਧਾਨ ਅਤੇ ਮੁੱਖ ਬੁਲਾਰਾ ਰਵੇਲ ਸਿੰਘ ਸਹਾਇਪੁਰ ਸਮੇਤ ਹੋਰ ਬੁਲਾਰਿਆਂ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਦੀਆਂ ਗੁਰਦੁਆਰਾ ਸਾਹਿਬ ਦੀਆਂ ਗੋਲਕਾਂ ਦੀ ਦੁਰਵਰਤੋਂ ਸਿਆਸੀ ਹਿੱਤਾਂ ਦੀ ਪੂਰਤੀ ਲਈ ਕਰਦੀ ਆ ਰਹੀ ਹੈ, ਜਦ ਕਿ ਸਿੱਖ ਕੌਮ ਅਤੇ ਸਿੱਖ ਧਰਮ ਦੇ ਪ੍ਰਚਾਰ ਵਿੱਚ ਕੋਈ ਦਿਲਚਸਪੀ ਨਹੀਂ ਦਿਖਾਈ ਗਈ, ਜਿਸ ਨਾਲ ਸਿੱਖ ਕੌਮ ਅਤੇ ਪੰਥਕ ਦਰਦੀਆਂ ਦੇ ਮਨਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਰੁੱਧ ਰੋਸ ਪਾਇਆ ਜਾ ਰਿਹਾ ਹੈ। ਬੁਲਾਰਿਆਂ ਨੇ ਕਿਹਾ ਕਿ ਪੰਥਕ ਅਕਾਲੀ ਲਹਿਰ ਨੂੰ ਪਿੰਡ-ਪਿੰਡ ਬੂਥ ਪੱਧਰ ਤੱਕ ਲੈ ਕੇ ਜਾਣ ਲਈ ਸਰਗਰਮੀਆਂ ਤੇਜ਼ ਕਰਨ ਤੇ ਜ਼ੋਰ ਦਿੱਤਾ ਗਿਆ, ਤਾਂ ਜੋ ਆਉਂਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੌਰਾਨ ਚੰਗੇ ਅਕਸ ਵਾਲੇ ਗੁਰਸਿੱਖ ਉਮੀਦਵਾਰਾਂ ਨੂੰ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਸੌਂਪੇ ਜਾਣ, ਜੋ ਕਿ ਗੁਰੂ ਮਰਿਆਦਾ ਅਨੁਸਾਰ ਸਿੱਖ ਧਰਮ ਦਾ ਪ੍ਰਚਾਰ ਕਰਦੇ ਹੋਏ ਨੌਜਵਾਨਾਂ ਨੂੰ ਬਾਣੇ ਅਤੇ ਬਾਣੀ ਨਾਲ ਜੋੜਨ ਲਈ ਪ੍ਰੇਰਿਤ ਕਰਨ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਰਵੇਲ ਸਿੰਘ ਸਹਾਇਪੁਰ ਤੋਂ ਇਲਾਵਾ ਸਰਪ੍ਰਸਤ ਬਾਬਾ ਅਜੀਤ ਸਿੰਘ, ਜਨਰਲ ਸਕੱਤਰ ਰਣਜੀਤ ਸਿੰਘ ਖਾਲਸਾ, ਬੀਬੀ ਸੁਖਵਿੰਦਰ ਕੌਰ ਬਾਜਵਾ, ਲਖਵਿੰਦਰ ਸਿੰਘ ਆਦੀਆਂ, ਸੰਤੋਖ ਸਿੰਘ ਡੱਲਾ ਸੀਨੀਅਰ ਮੀਤ ਪ੍ਰਧਾਨ, ਕੁਲਜੀਤ ਸਿੰਘ ਕਲਾਨੌਰ ਕੈਸ਼ੀਅਰ, ਸਾਹਿਬ ਸਿੰਘ ਬੁੱਟਰ, ਬਲਵਿੰਦਰ ਸਿੰਘ, ਬਲਬੀਰ ਸਿੰਘ ਖਹਿਰਾ, ਸਰਬਜੀਤ ਸਿੰਘ ਭੂਨ, ਮੋਹਨ ਸਿੰਘ ਅੱਲਰ ਪਿੰਡੀ, ਜਗਬੀਰ ਸਿੰਘ ਪਾੜਾ ਪ੍ਰੈਸ ਸਕੱਤਰ ਤੋਂ ਇਲਾਵਾ ਹੋਰ ਹਾਜ਼ਰ ਸਨ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ, ਦੱਸ ਦਿਓ ਜੀ, ਅੱਜ ਪੰਥਕ ਅਕਾਲੀ ਦਲ ਲਹਿਰ ਦੀ ਮਹੀਨਾਵਾਰ ਮੀਟਿੰਗ ਹੋਈ ਹੈ, ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਥਕ ਅਕਾਲੀ ਲਹਿਰ ਜ਼ਿਲ੍ਹਾ ਗੁਰਦਾਸਪੁਰ ਦੀ ਮਹੀਨਾਵਾਰ ਮੀਟਿੰਗ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਵਿਖੇ ਹੋਈ। ਇਸ ਵਿੱਚ ਮੌਜੂਦਾ ਹਾਲਾਤਾਂ ਤੇ ਸਾਰੇ ਹੀ ਸਾਡੇ ਆਗੂਆਂ ਨੇ ਬੜੇ ਵਿਸਥਾਰ ਦੇ ਨਾਲ ਆਪਣੇ ਵਿਚਾਰ ਰੱਖੇ, ਚਾਨਣਾ ਪਾਇਆ ਔਰ ਇਹਦੇ ਨਾਲ ਨਾਲ ਜੋ ਮੌਜੂਦਾ ਹਾਲਾਤ ਨੇ ਔਰ ਜੋ SGPC ਦੀਆਂ ਚੋਣਾਂ ਇੱਕ ਪਿਛਲੇ ਚੌਦਾਂ ਪੰਦਰਾਂ ਸਾਲਾਂ ਤੋਂ ਨਹੀਂ ਹੋ ਰਹੀਆਂ, ਉਹਦੇ ਬਾਰੇ ਜਿਹੜਾ ਰੋਸ ਪ੍ਰਗਟ ਕੀਤਾ ਗਿਆ ਔਰ ਮੰਗ ਕੀਤੀ ਗਈ ਕੇਂਦਰ ਸਰਕਾਰ ਤੋਂ ਕਿ ਜਿਹੜੀਆਂ SGPC ਦੀਆਂ ਚੋਣਾਂ ਨੇ ਤੁਰੰਤ ਕਰਾਈਆਂ ਜਾਣ, ਕਿਉਂਕਿ ਸਿੱਖ ਸਮਾਜ ਦੇ ਵਿੱਚ ਜਿਹੜਾ ਇਹਦਾ ਬੜਾ ਰੋਸ ਪਾਇਆ ਜਾ ਰਿਹਾ ਕਿ ਇੱਕ ਪੰਚਾਇਤ ਦੀ ਚੋਣ ਵੀ ਇੱਕ ਮੈਂਬਰ ਦੇ ਰਾਹ ਦੀ ਕਿਤੇ ਕੋਈ ਹਾਦਸਾ ਹੋ ਜੇ, ਕੋਈ ਡੈਥ ਹੋ ਜੇ, ਇੱਕ ਮੈਂਬਰ ਦੀ ਚੋਣ ਵੀ ਕਦੇ ਲੇਟ ਨਹੀਂ ਕੀਤੀ ਜਾਂਦੀ। ਤੇ ਸਾਡੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ, ਜਿਹੜੀ ਕਿ ਦੇਸ਼ ਦੀ ਪਾਰਲੀਮੈਂਟ ਦੇ ਨਾਲੋਂ ਵੀ ਉੱਚੀ ਤੇ ਸੁੱਚੀ ਆ, ਉਹਦੀ ਪਿਛਲੇ ਚੌਦਾਂ ਸਾਲਾਂ ਤੋਂ ਚੋਣ ਨਹੀਂ ਕਰਾਈ ਜਾ ਰਹੀ ਔਰ ਗੈਰ ਕਾਨੂੰਨੀ ਤੌਰ ਦੇ ਉੱਤੇ ਜਿਹੜਾ ਵਾ ਇੱਕ ਪਰਿਵਾਰ, ਇੱਕ ਧਿਰ ਨੂੰ ਜਿਹੜਾ ਕਾਬਜ ਬਣਾਇਆ ਹੋਇਆ ਉਹਦੇ ਉੱਤੇ। ਅਸੀਂ ਚਾਹੁੰਦੇ ਹਾਂ ਕਿ ਸਮੂਰੇ ਸਮੁੱਚੇ ਸਿੱਖਾਂ ਦਾ ਜਿਹੜਾ ਫਤਵਾ ਲਿਆ ਜਾਵੇ ਔਰ ਸ਼੍ਰੋਮਣੀ ਕਮੇਟੀ ਦੀ ਚੋਣ ਕਰਾ ਕੇ ਜਿਹੜੀਆਂ ਨਵੀਆਂ ਚੋਣਾਂ ਦੇ ਵਿੱਚ ਚੰਗੇ ਗੁਰਸਿੱਖ ਪਰਿਵਾਰ ਜਿਹੜੇ ਚਿਹਰੇ ਆ ਉਹ ਅੱਗੇ ਆਉਣ, ਤਾਂ ਕਿ ਇਹ ਜਿਹੜੀ ਕਮੇਟੀ ਇਹ ਗੁਰੂ ਦੇ ਆਸ਼ੇ ਅਨੁਸਾਰ ਕੰਮ ਕਰੇ, ਕਿਉਂਕਿ ਗੁਰੂ ਦਾ ਆਸ਼ਾ ਗੁਰੂ ਕੀ ਗੋਲਕ ਗਰੀਬ ਦਾ ਮੂੰਹ। ਜਿਹੜਾ ਕਿ ਗੁਰੂ ਦੇ ਘਰ ਧਨ ਜਾਂਦਾ, ਦਸਵੰਧ ਜਾਂਦਾ, ਉਹ ਗਰੀਬਾਂ ਦੇ ਕੰਮ ਆ ਸਕੇ, ਗਰੀਬ ਬੱਚਿਆਂ ਦੇ ਕੰਮ ਆ ਸਕੇ, ਉਹਨਾਂ ਨੂੰ ਚੰਗੀ ਐਜੂਕੇਸ਼ਨ ਦਿੱਤੀ ਜਾ ਸਕੇ, ਚੰਗ ਉਹਨਾਂ ਦਾ ਇਲਾਜ ਕਰਾਇਆ ਜਾ ਸਕੇ, ਉਹਨਾਂ ਨੂੰ ਚੰਗੀ ਜਿਹੜੀ ਪੜ੍ਹਾਈ ਕਰਵਾਈ ਜਾ ਸਕੇ, ਵਿਧਵਾ ਬੀਬੀਆਂ ਨੂੰ ਔਰ ਲੋੜਵੰਦ ਬੱਚਿਆਂ ਨੂੰ ਜਿਹੜੀ ਆ ਉਹ ਮਦਦ ਕੀਤੀ ਜਾ ਸਕੇ। ਇਸੇ ਤਰ੍ਹਾਂ ਜਿੰਨਾ ਕਾਰਜ ਹੈ ਸ਼੍ਰੋਮਣੀ ਕਮੇਟੀ ਦਾ, ਸਾਡਾ ਸਭ ਤੋਂ ਵੱਧ ਤੋਂ ਵੱਧ ਜਿਹੜਾ ਧਰਮ ਪ੍ਰਚਾਰ ਕੀਤਾ ਜਾ ਸਕੇ। ਸਾਡੀਆਂ ਸੰਸਥਾਵਾਂ ਜਿਹੜੀਆਂ ਅੱਜ ਇਹਨਾਂ ਨੇ ਨੇਸਤੋ ਨਬੂਦ ਕਰਤੀਆਂ ਨੇ, ਉਹਨਾਂ ਦਾ ਮੁੜ ਕੇ ਰੁਤਬਾ ਜਿਹੜਾ ਉੱਚਾ ਤੇ ਸੁੱਚਾ ਬਣਾਇਆ ਜਾ ਸਕੇ। ਇਹ ਸਾਰੀਆਂ ਵਿਚਾਰਾਂ ਕਰਕੇ, ਕਿਉਂਕਿ ਸਾਡਾ ਜਿਹੜਾ ਅੱਜ ਸੰਸਥਾਵਾਂ ਦਾ, ਸਾਡੇ ਧਰਮ ਦਾ, ਸਾਡੀ ਕਮੇਟੀ ਦਾ ਉਹ ਗਿਰਾਵਟ ਵਾਲੇ ਪਾਸੇ ਨੂੰ ਜਿਹੜਾ ਜਾ ਰਿਹਾ, ਸਾਡੇ ਸਿੱਖਾਂ ਦੇ ਵਿੱਚ ਜਿਹੜਾ ਉਹ ਬੜੀ ਨਮੋਸ਼ੀ ਜਿਹੜੀ ਉਹ ਸਾਹਮਣੇ ਆ ਰਹੀ ਆ, ਉਹਨੂੰ ਦੂਰ ਕਰਨ ਵਾਸਤੇ ਅਸੀਂ ਚਾਹੁੰਦੇ ਆ ਕਿ ਇਹ ਪ੍ਰਬੰਧ, ਇਹ ਨਿਜ਼ਾਮ ਬਦਲਿਆ ਜਾਵੇ ਔਰ ਤੁਰੰਤ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਕਰਵਾਈਆਂ ਜਾਣ, ਚੰਗੇ ਚਿਹਰੇ ਔਰ ਨਵੇਂ ਚਿਹਰੇ ਜਿਹੜੇ ਆ ਇਸ ਵਿੱਚ ਆ ਕੇ ਆਪਣਾ ਯੋਗਦਾਨ ਪਾਉਣ, ਤਾਂ ਕਿ ਜਿਹੜਾ ਸਿੱਖੀ ਦਾ ਬੂਟਾ ਉਹਨੂੰ ਹਰਿਆ ਭਰਿਆ ਰੱਖਿਆ ਜਾ ਸਕੇ ਜੀ। ਧੰਨ
ਪੰਜਾਬ ਦੇ ਵਿੱਚ ਨਸ਼ੇ ਦਾ ਬੜਾ ਜ਼ੋਰ ਚੱਲ ਰਿਹਾ, ਉਹਦੇ ਸੰਬੰਧ ਵਿੱਚ ਪੰਥਕ ਅਕਾਲੀ ਦਲ ਲਹਿਰ ਵੱਲੋਂ ਕੋਈ ਗੱਲਬਾਤ?
ਦੇਖੋ ਜੀ, ਜਿਹੜਾ ਨਸ਼ੇ ਦਾ ਚੱਲ ਰਿਹਾ ਉਹਦੇ ਬਾਰੇ ਸਾਡਾ ਹਮੇਸ਼ਾ ਜਿਹੜਾ ਇਹੋ ਇੱਕੋ ਇੱਕ ਜਿਹੜਾ ਏਜੰਡਾ ਕਿ ਜੇ ਗੁਰਸਿੱਖ ਪਰਿਵਾਰ ਹੋਣਗੇ, ਗੁਰਸਿੱਖ ਬੱਚੇ ਹੋਣਗੇ, ਸਿੱਖੀ ਨਾਲ ਜੁੜਨਗੇ ਤਾਂ ਨਸ਼ਾ ਆਟੋਮੈਟਿਕਲੀ ਖਤਮ ਹੋ ਜਾਵੇਗਾ। ਜਦੋਂ ਅਸੀਂ ਉਹ ਸਿੱਖੀ ਤੋਂ ਦੂਰ ਭੱਜਦੇ ਹਾਂ ਤੇ ਦੂਸਰਾ ਸਭ ਤੋਂ ਵੱਡਾ ਜਿਹੜਾ ਕਾਰਨ ਆ ਉਹ ਆ ਬੇਰੁਜ਼ਗਾਰੀ। ਜਿਹੜਾ ਸਾਡਾ ਇੱਥੇ ਰੁਜ਼ਗਾਰ ਦਾ ਜਿਹੜਾ ਸਿਸਟਮ ਆ ਸਰਕਾਰਾਂ ਨੇ ਉਹ ਪੈਦਾ ਨਹੀਂ ਕੀਤਾ। ਸਾਡੇ ਬੱਚੇ ਕੁਝ ਜਿਹੜੇ ਚੰਗੇ ਬੱਚੇ ਬਾਹਰ ਦੌੜ ਗਏ, ਜਿਹੜੇ ਰਹਿ ਗਏ ਉਹ ਨਸ਼ਿਆਂ 'ਚ ਗਲਤਾਨ ਹੋ ਗਏ। ਅਸੀਂ ਇਹ ਚਾਹੁੰਦੇ ਹਾਂ ਕਿ ਰੁਜ਼ਗਾਰ ਪੈਦਾ ਕੀਤਾ ਜਾਵੇ ਔਰ ਸਿੱਖੀ ਨਾਲ ਜੋੜਿਆ ਜਾਵੇ। ਤਾਂ ਇਹ ਦੋ ਗੱਲਾਂ ਜੇ ਕਿਤੇ ਸਾਡੇ ਪੰਜਾਬ ਦੇ ਵਿੱਚ ਹੋ ਜਾਣ, ਪੜ੍ਹਦੇ ਸਾਰ ਬੱਚੇ ਨੂੰ ਰੁਜ਼ਗਾਰ ਮਿਲ ਜੇ ਤੇ ਉਹਦੇ ਜਦੋਂ ਉਹ ਦਸਵੀਂ ਕਰ ਲੈਂਦਾ ਜਾਂ ਅੱਠਵੀਂ ਕਰ ਲੈਂਦਾ, ਉਹਨੂੰ ਸਿੱਖੀ ਸਰੂਪ ਵਿੱਚ ਲਿਆਂਦਾ ਜਾਵੇ। ਤੁਸੀਂ ਵੇਖਦੇ ਹੋ ਕਿ ਜਦੋਂ ਮੁਸਲਮ ਲੋਕ ਨੇ, ਜਦੋਂ ਉਹਨਾਂ ਦਾ ਬੱਚਾ ਪੰਜ ਸਾਲ ਦਾ ਹੋ ਜਾਂਦਾ, ਉਹਨੂੰ ਆਟੋਮੈਟਿਕਲੀ ਉਹ ਜਿਹੜਾ ਉਹਦੀ ਸੁੰਨਤ ਕਰਕੇ ਤੇ ਉਹਨੂੰ ਮੁਸਲਮਾਨ ਬਣਾ ਦਿੰਦੇ ਆ। ਹਿੰਦੂ ਪਰਿਵਾਰ ਆ, ਉਹ ਆਪਣਾ ਬੱਚਾ ਤਿੰਨ ਸਾਲ ਦਾ ਜਾਂ ਚਾਰ ਸਾਲ ਦਾ ਹੁੰਦਾ, ਉਹਦਾ ਮੁੰਡਨ ਕਰਕੇ ਉਹਨੂੰ ਹਿੰਦੂ ਬਣਾ ਲੈਂਦੇ ਆ। ਤੇ ਕੀ ਸਾਡਾ ਸਿੱਖਾਂ ਦੇ ਵਿੱਚ ਨਹੀਂ ਇਹ ਗੱਲ ਹੋਣੀ ਚਾਹੀਦੀ ਕਿ ਜਦੋਂ ਸਾਡਾ ਬੱਚਾ ਆਪਣੇ ਕਕਾਰ ਸੰਭਾਲਣ ਦੀ ਸਮਰੱਥਾ ਰੱਖਦਾ ਹੋਵੇ, ਉਹ ਅੱਠਵੀਂ ਜਾਂ ਦਸਵੀਂ ਜਮਾਤ ਕਰ ਲਵੇ, ਉਹਦਾ ਇੱਕ ਸਿਸਟਮ ਹੋਵੇ ਕਿ ਉਹਨੂੰ ਉਸੇ ਵੇਲੇ ਜਿਹੜਾ ਅੰਮ੍ਰਿਤ ਛਕਾ ਕੇ ਸਿੱਖੀ ਦੇ ਵਿੱਚ ਉਹਨੂੰ ਸਿੱਖੀ ਧਾਰਨ ਕਰਾਈ ਜਾਵੇ। ਜੇਕਰ ਬੱਚੇ ਸਿੱਖੀ ਧਾਰਨ ਕਰਨਗੇ, ਉਹਨਾਂ ਨੂੰ ਰੁਜ਼ਗਾਰ ਮਿਲੇਗਾ, ਨਸ਼ਾ ਆਟੋਮੈਟਿਕਲੀ ਪੰਜਾਬ ਤੋਂ ਖਤਮ ਹੋ ਜਾ ਹੋ ਜਾਵੇਗਾ। ਬਾਕੀ ਜਿਹੜੀ ਅਸੀਂ ਆਸ ਰੱਖਦੇ ਹਾਂ, ਸਰਕਾਰਾਂ ਕੇਵਲ ਤੇ ਕੇਵਲ ਇਹਨਾਂ ਨੂੰ ਵੋਟ ਦੀ ਰਾਜਨੀਤੀ ਕਰਦੀਆਂ ਨੇ। ਇਹਨਾਂ ਦਾ ਕੋਈ ਮਕਸਦ ਨਹੀਂ ਨਸ਼ਾ ਖਤਮ ਕਰਨਾ, ਇਹਨਾਂ ਦਾ ਕੋਈ ਮਕਸਦ ਨਹੀਂ ਕਿਸੇ ਦਾ ਭਲਾ ਕਰਨਾ। ਇਹਨਾਂ ਨੂੰ ਕੇਵਲ ਤੇ ਕੇਵਲ ਆਪਣਾ ਰਾਜ ਭਾਗ ਚਾਹੀਦਾ, ਆਪਣੀਆਂ ਵੋਟਾਂ ਚਾਹੀਦੀਆਂ। ਧੰਨਵਾਦ ਜੀ।